अरे यार, अब ज़्यादा हो जाती है। ब्रेक फेल होगा ना, ब्रेक फेल। अपने सामने से आ सकते हैं। अरे यार।
ਤਾਰੀਫ ਮੁਸੀਬਤ ਤੋਂ ਘਬਰਾਉਣ ਵਾਲੇ ਦੀ ਨਹੀਂ, ਸਗੋਂ ਸਮਝਦਾਰੀ ਨਾਲ ਉਸ ਤੋਂ ਪਾਰ ਪਾ ਜਾਣ ਵਾਲੇ ਦੀ ਹੁੰਦੀ ਹੈ। ਤੇ ਕੁਝ ਐਸਾ ਹੀ ਉਦੈਪੁਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਟਰੱਕ ਡਰਾਈਵਰ ਜਦ ਕਿ ਇੱਕ ਪਹਾੜੀ ਇਲਾਕੇ ਵਿੱਚ ਮੌਜੂਦ ਸੀ ਤਾਂ ਉਸ ਵੇਲੇ ਅਚਾਨਕ ਟਰੱਕ ਦੀਆਂ ਜੋ ਬ੍ਰੇਕਾਂ ਨੇ ਉਹ ਫੇਲ ਹੋ ਗਈਆਂ ਤੇ ਐਸੇ ਦੇ ਵਿੱਚ ਹੱਥਾਂ ਪੈਰਾਂ ਦੀ ਪੈ ਗਈ ਇਸ ਟਰੱਕ ਡਰਾਈਵਰ ਨੂੰ ਕਿ ਹੁਣ ਕੀ ਕੀਤਾ ਜਾਏ। ਇੱਕ ਤਾਂ ਬ੍ਰੇਕ ਫੇਲ ਹੋ ਚੁੱਕੀ ਹੈ, ਦੂਸਰਾ ਇਲਾਕਾ ਢਲਾਣ ਵਾਲਾ ਹੈ। ਹੁਣ ਹੇਠਾਂ ਉਤਰ ਰਿਹਾ ਸੀ ਟਰੱਕ ਤਾਂ ਇੱਕ ਵੈਸੀ ਰੇਸ ਛੱਡੇ ਤੇ ਵੀ ਟਰੱਕ ਰੁੜਦਾ ਹੀ ਜਾ ਰਿਹਾ। ਨਹੀਂ ਬੰਦਾ ਕਹਿੰਦਾ ਚਲੋ ਰੇਸ ਛੱਡੀ ਆਪਣੇ ਆਪ ਰੁਕ ਜੂਗਾ, ਪਰ ਹੁਣ ਇੱਥੇ ਥੱਲੇ ਰੁੜਦਾ ਜਾ ਰਿਹਾ ਤਾਂ ਆਖਰਕਾਰ ਕਰਦਾ ਤਾਂ ਕਰਦਾ ਕੀ? ਫਿਰ ਕੁਝ ਦੇਰ ਬਾਅਦ ਇਸ ਟਰੱਕ ਵਾਲੇ ਨੇ ਦੇਖਿਆ ਕਿ ਸਾਈਡ ਦੇ ਵਿੱਚ ਇੱਕ ਡਿਵਾਈਡਰ ਹੈ, ਤਾਂ ਉਸ ਡਿਵਾਈਡਰ ਦੇ ਉੱਤੇ ਉਸ ਨੂੰ ਚਾੜਿਆ, ਪਰ ਇਸ ਦੇ ਨਾਲ ਕਿਵੇਂ ਟਰੱਕ ਰੁਕੇਗਾ? ਤਾਂ ਉਸਨੇ ਡਿਵਾਈਡਰ ਤੇ ਚਾੜਿਆ, ਉੱਥੇ ਘਾਹ ਪੱਤੀਆਂ ਸੀ, ਹੁਣ ਕਈ ਝਾੜੀਆਂ ਹੁੰਦੀਆਂ ਨੇ, ਇਸ ਦੇ ਨਾਲ ਬ੍ਰੇਕ ਅਕਸਰ ਕੀ ਕਰਦੀ ਹੈ, ਬ੍ਰੇਕ ਟਾਇਰ ਦੇ ਵਿੱਚ ਜੋ ਉਸ ਦਾ ਇੱਕ ਜ਼ੋਰ ਲਗਾ ਕੇ ਜੋ ਇੱਕ ਗਤੀਰੋਧ ਪੈਦਾ ਹੁੰਦਾ, ਜਿਸ ਦੇ ਨਾਲ ਉਹ ਟਾਇਰ ਰੁਕਦਾ। ਤੇ ਇਸੇ ਤਰੀਕੇ ਦੇ ਨਾਲ ਦਿਮਾਗ ਲਗਾਇਆ ਇਸ ਡਰਾਈਵਰ ਨੇ ਤੇ ਉੱਥੇ ਹੀ ਰੋੜਨਾ ਸ਼ੁਰੂ ਕਰ ਦਿੱਤਾ ਉਸ ਟਰੱਕ ਨੂੰ ਤੇ ਟਰੱਕ ਡਿਵਾਈਡਰ ਦੇ ਉੱਤੇ ਚਾੜੀ ਰੱਖਿਆ ਤੇ ਜਿਵੇਂ ਜਿਵੇਂ ਗਿਆ ਵਿੱਚ ਨੂੰ ਸਪੀਡ ਤਾਂ ਹੌਲੀ ਹੋਈ ਸੀ, ਕੁਝ ਚਿਰ ਲਈ ਸਪੀਡ ਹੌਲੀ ਹੋਈ, ਪਰ ਅੱਗੇ ਜਾ ਕੇ ਕੀ ਹੋਇਆ ਕਿ ਢਲਾਣ ਹੋਰ ਜ਼ਿਆਦਾ ਥੱਲੇ ਨੀਵੀਂ ਹੋ ਗਈ, ਤਾਂ ਫਿਰ ਉਸ ਦੇ ਨਾਲ ਟਰੱਕ ਦੀ ਸਪੀਡ ਦੁਬਾਰਾ ਤੇਜ਼ ਹੋ ਗਈ। ਫਿਰ ਉਸਨੇ ਜਿਵੇਂ ਤਿਵੇਂ ਕਰਕੇ ਸਾਈਡ 'ਚ ਨੂੰ ਕੱਢਿਆ। ਪਰ ਇੱਕ ਗੱਲ ਦੀ ਇੱਥੇ ਸਿਫਤ ਕਰਨੀ ਬਣਦੀ ਹੈ ਇਸ ਡਰਾਈਵਰ ਦੀ ਕਿ ਜਿੱਥੇ ਦਿਮਾਗ ਆਪਣਾ ਤਾਂ ਲਾਇਆ ਹੀ ਲਾਇਆ ਟਰੱਕ ਨੂੰ ਰੋਕਣਾ ਕਿਵੇਂ ਹੈ, ਪਰ ਦੂਸਰੇ ਪਾਸੇ ਇਹ ਧਿਆਨ ਵੀ ਪੂਰਾ ਰੱਖਿਆ ਕਿ ਕਿਸੇ ਹੋਰ ਨੂੰ ਦਿੱਕਤ ਨਾ ਆਵੇ। ਨਾਲ ਹੋਰ ਗੱਡੀਆਂ, ਹੋਰ ਵਾਹਨ ਬੜੇ ਜਾ ਰਹੇ ਸੀ, ਤੁਸੀਂ ਦੇਖ ਵੀ ਸਕਦੇ ਹੋ ਵੀਡੀਓ ਤੇ ਲੋਕਾਂ ਨੇ ਬਣਾਈਆਂ, ਸਾਰੇ ਦੇਖੀ ਜਾ ਰਹੇ ਸੀ ਕਿ ਆਖਰਕਾਰ ਹੁਣ ਹੁੰਦਾ ਕੀ ਹੈ, ਵੀ ਇਹ ਟਰੱਕ ਵਾਲਾ ਹੁਣ ਲੈ ਤਾਂ ਗਿਆ, ਰੋਕੂਗਾ ਕਿਵੇਂ? ਫੇਰ ਡਿਵਾਈਡਰ ਤੇ ਚਾੜਿਆ, ਨਹੀਂ ਬਣੀ ਗੱਲ। ਫੇਰ ਅੱਗੇ ਅੱਗੇ ਕਰਦਾ ਉਸਨੇ ਅੱਗੇ ਜਾ ਕੇ ਜਦ ਇਸੇ ਤਰ੍ਹਾਂ ਘਾਹ ਪੱਤੀਆਂ ਸ਼ੁਰੂ ਹੋਈਆਂ, ਫਿਰ ਉਹਦੇ ਉੱਤੇ ਟਰੱਕ ਚਾੜ ਲਿਆ ਜਾ ਕੇ। ਤਾਂ ਐਦਾਂ ਕਰਦੇ ਕਰਦੇ ਫਿਰ ਅੱਗੇ ਜਦ ਟਰੱਕ ਵੱਧਦਾ ਗਿਆ ਤਾਂ ਫਿਰ ਲੱਗ ਰਿਹਾ ਸੀ ਵੀ ਲੈ ਵੀ ਹੁਣ ਨਹੀਂ ਰੁਕਦਾ, ਹੁਣ ਤਾਂ ਇਹਨੇ ਢਲਾਣ ਤੇ ਜਾਈਓ ਜਾਣਾ ਹੈ। ਤਾਂ ਫਿਰ ਜਦ ਅੱਗੇ ਗਿਆ ਹੈ ਨਾ ਕਾਫੀ ਦੇਰ ਤੱਕ, ਫਿਰ ਸਹੀ ਆਇਆ ਇੱਕ ਪੈਚ ਜਿੱਥੇ ਕਿ ਹੌਲੀ ਹੌਲੀ ਉਸ ਦੇ ਉੱਤੇ ਰਗੜ ਖਾਂਦਾ ਹੋਇਆ ਇਹ ਟਰੱਕ ਰੁਕਿਆ। ਲੋਕਾਂ ਨੇ ਵੀ ਸਿਫਤ ਬੜੀ ਕੀਤੀ ਇਸ ਟਰੱਕ ਡਰਾਈਵਰ ਦੀ ਕਿ ਉਸਨੇ, ਨਹੀਂ ਤਾਂ ਹਾਦਸਾ ਬੜਾ ਉੱਥੇ ਮਾੜਾ ਹੋ ਸਕਦਾ ਸੀ। ਬਹੁਤ ਸਾਰੇ ਲੋਕ ਨੇ, ਕਿਉਂਕਿ ਹੁਣ ਟਰੱਕ ਹੈ, ਨਾਲ ਜੇ ਕਿਸੇ ਦੀ ਵੀ ਸਾਈਡ ਲੱਗੀ ਤਾਂ ਕੋਈ ਬਾਈਕ ਸਵਾਰ, ਕੋਈ ਗੱਡੀ ਦੇ ਜੋ ਚਾਲਕ ਹੈ, ਉਹਨਾਂ ਨੂੰ ਵੀ ਸੱਟਾਂ ਬਥੇਰੀਆਂ ਲੱਗ ਸਕਦੀਆਂ ਸੀ। ਪਰ ਇਸ ਡਰਾਈਵਰ ਨੇ ਜਿੱਥੇ ਆਪਣੀ ਸਮਝਦਾਰੀ ਦੇ ਨਾਲ ਆਪਣਾ ਟਰੱਕ ਵੀ ਬਚਾਇਆ, ਟਰੱਕ ਦੇ ਵਿਚਲਾ ਮਾਲ ਵੀ ਬਚਾਇਆ ਤੇ ਨਾਲੋਂ ਨਾਲ ਲੋਕਾਂ ਦੀ ਜਾਨ ਵੀ ਬਚਾਈ ਹੈ। ਤਾਂ ਇਸ ਲਈ ਲੋਕ ਹੁਣ ਤਾਰੀਫ ਕਾਫੀ ਜ਼ਿਆਦਾ ਕਰ ਰਹੇ ਨੇ। ਤਸਵੀਰਾਂ ਨੇ ਇਹ ਉਦੈਪੁਰ ਦੀਆਂ, ਉਦੈਪੁਰ ਦਾ ਪਹਾੜੀ ਇਲਾਕਾ ਆ ਜਾਂਦਾ ਜਿੱਥੇ ਕਿ ਰਾਜਸਥਾਨ ਦੇ ਵਿੱਚ ਇਹ ਟਰੱਕ ਡਰਾਈਵਰ ਜਦ ਜਾ ਰਿਹਾ ਸੀ, ਇਹ ਸਾਰੀ ਦੀ ਸਾਰੀ ਘਟਨਾ ਵਾਪਰੀ ਤੇ ਹੁਣ ਵੀਡੀਓ ਸਾਹਮਣੇ ਆਈ ਹੈ। ਵੀਡੀਓ ਤੋਂ ਬਾਅਦ ਲੋਕ ਤਾਰੀਫ ਖੂਬ ਕਰ ਰਹੇ ਨੇ ਕਿ ਇਹ ਜੋ ਟਰੱਕ ਡਰਾਈਵਰ ਸੀ ਇਹ ਆਪਣਾ ਦਿਮਾਗ ਲਾ ਗਿਆ, ਕਿਉਂਕਿ ਗੀਤਾ ਦੇ ਵਿੱਚ ਵੀ ਅਸੀਂ ਕਹਿੰਦੇ ਆ ਨਾ ਕਿ ਔਖੀ ਹੈ ਜਹਾਜ਼ਾਂ ਤੋਂ ਡਰਾਈਵਰੀ ਟਰੱਕਾਂ ਦੀ, ਤਾਂ ਐਸੇ ਦੇ ਵਿੱਚ ਸੱਚਮੁੱਚ ਔਖੀ ਹੈ। ਜੇਕਰ ਐਸਾ ਕਦੇ ਮੰਜ਼ਰ ਦੇਖਣ ਨੂੰ ਮਿਲ ਜਾਏ ਤਾਂ ਐਸੇ ਦੇ ਵਿੱਚ ਕੀ ਕੁਝ ਕਰਨਾ, ਕਿਵੇਂ ਦਿਮਾਗ ਲਾਣਾ, ਕਿਉਂਕਿ ਆਮ ਬੰਦਾ ਤਾਂ ਜੇਕਰ ਬ੍ਰੇਕ ਫੇਲ ਹੋ ਜਾਵੇ ਵੈਸੇ ਹੀ ਬੌਂਦਲ ਜਾਵੇ ਕਿ ਇਸ ਦਾ ਕਰੀਏ ਕੀ ਹੁਣ ਐਸੀ ਕੰਡੀਸ਼ਨ 'ਚ ਜਾ ਕੇ, ਉਹ ਵੀ ਜਦ ਐਡਾ ਵਾਹਨ ਥੱਲੇ ਹੋਵੇ ਜਿਸ ਦੇ ਨਾਲ ਹੋਰਾਂ ਨੂੰ ਵੀ ਨੁਕਸਾਨ ਹੋ ਸਕਦਾ। ਪਰ ਠੰਡੇ ਦਿਮਾਗ ਦੇ ਨਾਲ ਇਸ ਡਰਾਈਵਰ ਨੇ ਉੱਥੇ ਕੰਮ ਸਾਂਭੀ ਰੱਖਿਆ ਤੇ ਉਸ ਦੇ ਨਾਲ ਕੰਮ ਵੀ ਆਈ ਇਹ ਚੀਜ਼। ਇਸ ਲਈ ਇਸ ਤੋਂ ਸਿੱਖਣਾ ਵੀ ਚਾਹੀਦਾ ਸਾਰਿਆਂ ਨੂੰ ਕਿ ਜੇਕਰ ਕਦੇ ਮੁਸੀਬਤ ਆ ਵੀ ਜਾਵੇ ਤਾਂ ਐਸਾ ਦਿਮਾਗ ਲਾ ਕੇ ਫਿਰ ਨਾਲੋਂ ਨਾਲ ਠੰਡੇ ਦਿਮਾਗ ਨਾਲ ਉਸ ਦਾ ਸੋਲੂਸ਼ਨ ਕੀਤਾ ਜਾਏ, ਨਹੀਂ ਤਾਂ ਫਿਰ ਕੋਈ ਨੁਕਸਾਨ ਵੀ ਹੋ ਸਕਦਾ ਸੀ। ਵੈਸੇ ਇਸ ਟਰੱਕ ਡਰਾਈਵਰ ਦੇ ਬਾਰੇ ਤੁਸੀਂ ਕੀ ਕਹੋਗੇ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।
डिवाइडर पे चढ़ा के बहुत मास्टरमाइंड है ड्राइवर, वास्तव में बहुत बढ़िया आदमी है। रुको, इतने पास में तो
दूर रखो, दूर रखो इतना।
अरे वास्तव में कंट्रोल कर रहा है यार, खिलाड़ी है वास्तव।
अरे गियर वेयर डल नहीं रही इससे,
हाँ, ब्रेक
हाँ ये नहीं।
वो डायरेक्ट हो गया वो।
हाँ।
अरे वापस स्पीड पकड़ रहा है
नहीं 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 नहीं।
वापस तो पकड़ ही नहीं सकता।
सर ये
ये इंजन दब नहीं रहा इसका।
भाई साहब खिलाड़ी के ड्राइवर।
हाँ,
वो बटर चढ़ाया जो डिवाइडर पर।
बड़े जानबूझ से चढ़ा दिए तो भाई,
हाँ
और,
सबने बचा दे जो है।
कोई ट्रैफिक ना आ जाए बस। और सब देखो
बच्चा तो कंट्रोल है वो ट्रैफिक ना।
और बहुत भी साइड ना घुसेगा ना गाड़ी, सामान गाड़ी आ रही हो गई हो।
अरे यार अब ज्यादा हो जाएगा।
अब स्पीड पकड़ रही उल्टो। अब वो
ब्रेक फेल होगा ना, ब्रेक फेल होगा।
बाकी साइड
देखो मैं आगे डिवाइडर पे कर। हाँ
ऐसे में कुछ कर भी नहीं सकते ना। लेकिन भाई साहब ड्राइवर तो सही में बहुत बड़ा खिलाड़ी है।
और सामान गाड़ी आ रही है।
वो तो उधर से
सामान को ले जाए, वो देखो वाला कट मार लिया, देखो
भाई साहब नहीं जा रहा देखो। अरे वो स्लोप नहीं आ जाए कहीं।
रुक नहीं रही उससे गाड़ी,
स्लोप ही है भयंकर। अरे यार
कुछ कर भी नहीं सकते ना इसमें तो। आ ही गया यार स्लो पर।
वो स्लो भागो
स्लो बहुत
थोड़ा
इसको यहीं पे
भाई।
तेज लो, तेज लो,
तेज लो सर, अपने तेज तो कोई दिक्कत नहीं।
और वो गिरना जाए
अपने सामने से भी आ सकते हैं।
टायर नहीं फाड़ेगा।
बेचारा।
अरे यार सर स्लोप आ गया, वो आदमी बचेगा नहीं बचेगा कंफर्म नहीं है।
और भाई साहब ये बहुत खतरनाक जा रहा है,
हाँ ये कुछ ना पड़ेगा नहीं मर जाएगा। वो गयो अंदर
वो पलटी खाएगा, पलटी खाएगा, वो चढ़ाने की कोशिश कर रहा है उस पर।
रोकने की कोशिश पूरी कर रहा है,
हाँ तो पलटी खाएगा फिर ऐसे।
गियर बॉक्स निकल गया बोलो पूरा ही।
चढ़ा तो दिया इसने वापस।
वो किलोमीटर भी खूब हो गया मेरे ख्याल, 1-1.5-2 किलोमीटर हो गया।
रोक तो दिया। अब अरे सर स्लोप आ गया, आपको किसी कंडीशन में नहीं रुकेगा।
उसकी स्टीयरिंग तो काम कर रही है लेकिन
अरे
ये किसी न किसी
ये बार बार ये बीच में आ रहे हैं ना।
देखो स्मेल आ रही है टायरों की।
हाँ तो ऐसे जा रहे हैं, तेल निकल रहा है, ऑयल ऑयल जा रहा है।
ये देखो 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 पूरा
यार,
हम वो और यार ट्रक का दे दो
ये स्लोप आए जा रहा है
देखो भाई साहब स्लोप आ गया नीचे।
बहुत गहरा स्लोप है।
ये रुक क्यों नहीं रही है सर?
ब्रेक नहीं
तो इंजन चल रहा है,
यही तो ब्रेक
मारेगा तो
गियर निकल नहीं रही इसके।
नहीं है ना, गियर ही नहीं डल रहा, सब कुछ तो उठ गया, निकल गया ना।
और भाई साहब वो तो कोई गाड़ी ना जाए सामान नहीं रुके, कौन रुके हैं
रोक लिया रोक लिया रोक लिया, अब कूद लो।
कौन रुका यार?
अब धीरे उसका
अरे इसको बोल दो ये कुछ कर सकता
नहीं नहीं कुछ नहीं कर पाएगा।
रुक गया रुक गया रुक गया रुक गया रुक गया रुक गया।
ये कुछ नहीं कर पाएगा, रुकेगा अब रुकेगा।
अरे सर बहुत स्टाइल से।
रुको रुको।